ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਤਿੰਨ ਵਹਿੜਾਂ ਆਪਾਂ ਲੈ ਕੇ ਆਏ, ਇੱਕ ਸੂਈ ਸਵਾਈ ਆ, ਕਿੰਨਾ ਬੌਲਾ ਰੈਡੀ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੇ ਸਾਰੀਆਂ HF ਚ ਆ ਗਈਆਂ, ਦੂਜਾ ਦੂਜਾ ਸੂਆ ਆ ਗਿਆ, ਚੰਗੇ ਮਿਲਕ ਰਿਕਾਰਡ ਵਾਲੀਆਂ। ਗੱਲਬਾਤ ਬਾਈ ਨਾਲ ਕਰਾਵਾਂ, ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਤੇ ਆ ਕਰੋ ਜੀ ਚੈੱਕ ਪਹਿਲੇ ਨੰਬਰ ਵਾਲੀ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆ ਜਾ ਵੀਰੇ ਸੀਰੇ। ਹੋਰ ਬਾਈ ਸੀਰੇ ਠੀਕ ਠਾਕ ਆ?
ਠੀਕ ਆ ਵੀਰੇ।
ਤੇ ਨੰਬਰ ਬੋਲੀ ਵੀਰੇ।
ਵੀਰੇ ਨਾਮ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ ਆ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਆ, ਇੱਧਰ ਭਾਈ ਰੂਪਾ ਨੇੜੇ ਰਹਿ ਜਾਂਦਾ।
ਓਕੇ।
ਮੋਬਾਈਲ ਨੰਬਰ 9872070012, 9872070012 ਵੀਰੇ।
ਠੀਕ ਆ ਵੀਰੇ, ਭਾਈ ਰੂਪਾ ਤੇ ਭਦੌੜ ਆਪਣੇ ਨੇੜੇ ਆ ਹਨਾ?
ਸੰਨ ਚ ਬਸ ਪਿੰਡ ਦੋਨਾਂ ਦੇ।
ਸੰਨ ਜਾ। ਤੇ ਸੀਰੇ ਆਪਾਂ ਤਿੰਨ ਨਗ ਦਿਖਾਉਣੇ ਅੱਜ ਵੀਰੇ?
ਹਾਂ ਬਾਈ।
ਤਿੰਨ ਦਿਖਾਉਣੇ ਆ। ਤੇ ਜਿਹੜੀ ਆਪਾਂ ਗੱਲ ਕਰ, ਇੱਕ ਸੂਈ ਵੀ ਆ, ਦੋ ਗੱਭਣਾਂ ਹਨਾ?
ਹਾਂਜੀ।
ਸਾਰੀਆਂ ਦੂਜਾ ਦੂਜਾ ਸੂਆ ਗਈਆਂ।
ਹਾਂ ਵੀਰੇ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਜਿਹੜੀ ਪਿਓਰ HF ਚੰਗੀ ਬਰੀਡ ਵਾਲੀ ਤੇ ਚੰਗੇ ਰੰਗ ਪ੍ਰਿੰਟ ਵਾਲੀ ਬੈੜ ਦੇਖੀ ਜਾਂਦੇ ਆ, ਕੀ ਡਿਟੇਲ ਆ ਬਾਈ ਇਹਦੀ?
ਇਹਦੇ ਵਿੱਚ 24 25 25 26 ਕਿਲੋ ਦੁੱਧ ਬੰਦਿਆਂ ਨੂੰ ਚੋਇਆ ਵਾ ਮੰਨ ਜਿਹੜੇ ਤੋਂ ਲੈਤੀ ਹੈ ਕਹਿੰਦਾ ਅਗਲਾ।
ਠੀਕ ਆ ਵੀਰੇ।
ਬਾਕੀ ਆਪਾਂ ਨੂੰ ਵੀ ਦਿਖਦੀ ਹੈ ਵੀ ਦੁੱਧ ਵਾਲੀ ਲੱਗਦੀ ਹੈ।
ਠੀਕ ਆ ਵੀਰੇ, ਓਕੇ।
ਬਾਕੀ ਦੁੱਧ ਸੇਵਾ ਦਾ ਭਰਾ।
ਸੇਵਾ ਦਾ, ਇਹ ਤੁਹਾਡੀ ਗੱਲ ਜਮਾ ਜਾਇਜ਼ ਹੈਗੀ। ਤੇ ਸੂਆ ਦੂਜਾ ਆ ਗਿਆ ਹਨਾ?
ਹਾਂ ਬਈ।
ਤੇ ਬਰੀਡ ਦੇਖੋ ਕਿੰਨੀ ਵਧੀਆ ਆ, ਕਰੋ ਚੈੱਕ। ਤੇ ਦਿਨ ਕਿੰਨੇ ਕੱਟ ਜੂ ਵੀਰੇ ਸੀਰੇ ਇਹ?
ਦਿਨ ਤਾਂ ਹਫ਼ਤਾ ਲੈ ਗਈ ਵੀਰੇ।
ਹਫਤਾ ਲੈ ਜੂਗੀ ਹਨਾ। ਤੇ ਜਾਤ ਬਰੀਡ ਬਹੁਤ ਚੰਗੀ ਤੇ ਝੋਲੀ ਝਾਲੀ ਸ਼ਾਈਨਿੰਗ ਵਗੈਰਾ ਨਾ ਦੇਖਿਆ ਹੀ ਬਣਦੀ ਆ ਵੀਰੇ, ਇੰਨੀ ਚੰਗੀ ਆ। ਆਹ ਦੇਖੋ ਕਮਾਲ ਦੀ ਆ। ਤੇ ਸੀਰੇ ਹਿੱਲ ਜੁੱਲ ਵਾਲੀ ਤਾਂ ਜਮੀ ਨਹੀਂ ਹਨਾ, ਬਰੀਡ ਹੀ ਬਾਹਲੀ ਵਧੀਆ। ਆਹ ਦੇਖੋ ਜੀ, ਆਹ ਕਰੋ ਚੈੱਕ ਲਓ, ਆਹ ਤਾਂ ਕੋਈ ਸ਼ੱਕ ਨਹੀਂ ਰਹੀ ਹਨਾ।
ਲੈ। ਨਾਲੇ ਤਾਂ ਕੋਈ
ਓਕੇ ਵੀਰੇ। ਤੇ ਚੀਪਾ ਚੂਪਾ ਓਕੇ ਆ ਸਾਰਿਆਂ ਚੋਂ?
ਆ ਦੇ ਮਹਾ ਜ਼ਿੰਮੇਵਾਰੀ ਹੈ ਬਈ ਦੇ ਦੇ।
ਆਹ ਦੇਖੋ, ਇਹਨੇ ਬਾਈ ਵਾਕਈ ਦੇ ਦੇਣਾ ਦੁੱਧ ਬਾਈ ਜਿੰਨਾ ਕਹਿੰਦਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਆਹ ਦੇਖੋ ਜੀ, ਬਰੀਡ ਦੇਖੋ ਕਿੰਨੀ ਵਧੀਆ, ਪ੍ਰਿੰਟ ਦੇਖੋ ਕਿੰਨਾ ਚੰਗਾ ਬੈੜ ਦਾ। ਆਹ ਦੇਖੋ ਜੀ, ਕਮਾਲ ਦੀ ਆ। ਤੇ ਤੋਰਾ ਤਾਰਾ ਕਰਮ ਵਾਲੀ ਦਾ ਪੂਰਾ ਚੰਗਾ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਵਜਨ ਪੂਰਾ, ਐ ਨਹੀਂ ਗੱਲ ਵੀ ਕਿਸੇ ਪਾਸੇ ਖੁੰਝੀ ਵੀ ਆ। ਕਰਿਓ ਜੀ ਚੈੱਕ, ਆਹ ਵੇਖੋ, ਦੇਖੋ ਜੀ। ਤੇ ਬਾਕੀ ਦੀ ਗੱਲ ਦੁੱਧ ਬਾਈ ਜਮਾਂ ਹੀ ਦੇ ਦੇਣਾ ਇਹਨੇ, ਕੋਈ ਕਹਿਣ ਦੀ ਗੱਲ ਨਹੀਂ। ਤੇ ਸੀਰੇ ਡਿਮਾਂਡ
ਡਿਮਾਂਡ ਫੋਨ ਤੇ ਕਰ ਲਾਂਗੇ ਬਾਈ।
ਹੋਊ ਤਾਂ ਜਮਾਂ ਜਾਇਜ਼ ਨਾ, ਕਿਉਂਕਿ ਬਾਈ ਕਹਿੰਦਾ ਕਿਸੇ ਵੇਚਣ ਵਾਲੇ ਬੰਦੇ ਨੇ ਲੈਣੀਆਂ ਹੁੰਦੀਆਂ, 100 ਓਲੇ ਹੁੰਦੇ ਆ, ਤਾਂ ਕਰਕੇ ਡਿਮਾਂਡ ਫੋਨ ਤੇ ਕਰਾਂਗੇ।
ਬਿਲਕੁਲ ਬਾਈ।
ਹੋਊ ਕਹਿੰਦਾ ਜਮਾਂ ਜਾਇਜ਼। ਤੇ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਆ, ਪੂਰੀ ਚੰਗੀ ਆ। ਆਹ ਦੇਖੋ ਜੀ। ਤੇ ਥਣ ਲੇਵਾ ਮੈਂ ਤੁਹਾਨੂੰ ਫੇਰ ਖਿੱਚ ਕੇ ਚੈੱਕ ਕਰਾ ਦਿਆਂ। ਦੇਖੋ ਜੀ, ਕਰੋ ਚੈੱਕ। ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ ਸੀਰੇ ਵੀਰੇ।
ਇਹਦੀ ਕੀ ਡਿਟੇਲ ਆ?
ਇਹ ਵੀਰੇ ਸਿੱਗੀ ਹੈ ਦੰਦਾਂ ਦੀ, ਦੂਜਾ ਸੂਆ ਸੂਗੀ।
ਕਿੰਨਾ ਦੁੱਧ ਕੱਢ ਦੂਗੀ ਸੀਰੇ?
ਦੁੱਧ ਵੀਰੇ ਪਹਿਲਾਂ ਨੇ 18 ਕੁ ਦਿੱਤਾ ਨੇ, ਇੰਨਾ ਕੁ ਤਾਂ ਦੇ ਹੀ ਦੂ, 18 20 ਕਿਲੋ ਵਾਲੀ ਤਾਂ ਹੈਗੀ ਇਹ।
ਹਾਂ, 18-20 ਕਿਲੋ ਕੱਢ ਲਾ, ਬਾਹਰ ਨੂੰ ਤੋਰ ਕੇ ਦਿਖਾ ਦੇ। ਡਿਮਾਂਡ ਇਹਦੀ ਫੋਨ ਤੇ ਹਨਾ।
ਹਾਂ
ਤੇ ਦਿਨ ਕਿੰਨੇ ਕੱਟ ਜੂ ਸੀਰੇ?
ਦਿਨ ਚਾਰ ਲੈ ਜੂ ਮੇਰੇ ਹਿਸਾਬ ਨਾਲ ਤਾਂ ਹਲੇ ਖਣੀ ਹਫ਼ਤਾ ਹੀ ਕੱਢ ਜੇ ਖਣੀ ਪੰਜ।
ਓਕੇ ਵੀਰੇ, ਆਹ ਦੇਖੋ ਫੇਸ ਕਰੋ ਕਿੰਨਾ ਪਿਆਰਾ। ਤੇ ਦੁੱਧ ਜਾਇਜ਼ ਗੱਲ ਕਰੀ ਆ ਬਾਈ, ਕਹਿੰਦਾ 18-20 ਕਿਲੋ ਤਾਂ ਇਹਨੇ ਕੱਢ ਹੀ ਦੇਣਾ, ਡਿਮਾਂਡ ਕਹਿੰਦਾ ਫੋਨ ਤੇ। ਤੇ ਲੇਵਾ ਹੁਣ ਵੀ ਬਹੁਤ ਤਿਆਰੀ ਜਾ ਹਨਾ ਸੀਰੇ, ਪੂਰੀ ਤਿਆਰ ਹੋਈ ਫਿਰਦੀ ਹੈ, ਚੰਗੀ ਆ ਬੈੜ।
ਹਾਂ
ਆਹ ਕਰੋ ਜੀ ਚੈੱਕ। ਇਹ ਇੱਕ ਹੋਰ ਰਹਿੰਦੀ ਆ ਸੂਈ ਸਬਾਈ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ। ਦੇਖੋ ਸ਼ਾਈਨਿੰਗ ਵਗੈਰਾ ਇਹਦੀ ਵੀ ਪੂਰੀ ਆ, ਕੱਦ ਕਾਠ ਵੀ ਪੂਰਾ ਠੀਕ ਹੈਗਾ ਤੇ ਠੰਡੀ ਸੀਲ ਦੀ ਤਾਂ ਗਾਰੰਟੀ ਹੁੰਦੀ ਆ ਬਾਈ ਦੀ।
ਠੰਡੀ ਠੰਡੀ ਇਹ ਵੀ ਉਵੇਂ ਹੀ ਹੈ ਬਈ, ਇਹ ਵੀ ਲੈ
ਆ ਦੇਖੋ ਆਹ ਦੇਖੋ ਥਣ ਬਾਹਲਾ ਚੰਗਾ ਲੱਗਿਆ ਹਨਾ ਸੀਰੇ, ਕਰਮ ਆਏ ਦਾ ਪੀੜ੍ਹੀ ਦੇ ਪਾਵਿਆਂ ਵਰਗੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਲੱਗੇ ਵੇ ਆ।
ਪੂਰਾ ਜ਼ਿਆਦਾ ਸਿਰਾ
ਆਹ ਦੇਖੋ ਜੀ ਲੇਵਾ ਹੁਣ ਵੀ ਪੱਟਾਂ ਤੋਂ ਬਾਹਰ ਕਰੀ ਫਿਰਦੀ ਆ ਤੇ ਮੂਹਰੋਂ ਵੀ ਦੇਖੋ ਲੇਵਾ। ਆਹ ਦੇਖੋ ਫੇਸ ਕਰੋ ਚੈੱਕ, ਕਮਾਲ ਦਾ ਫੇਸ ਆ। ਬਾਕੀ ਦੀ ਗੱਲ ਕੋਈ ਗੱਲ ਨਹੀਂ, ਚੱਲ ਵੀਰੇ ਚੱਲ। ਆਹ ਦੇਖੋ ਠੀਕ ਆ। ਬਾਕੀ ਦਾ ਗਾਂ ਚੰਗੀ ਰੁੱਤ ਆ ਗਈ, ਹੁਣ ਚੰਗਾ ਦੁੱਧ ਪਿਆ ਜਾ ਕਰਨਗੀਆਂ, ਹੁਣ ਤਾਂ ਚੰਗੇ ਦੁੱਧ ਕੱਢਣਗੀਆਂ ਗਾਂ ਜਿਹੜੀ ਰੁੱਤ ਆ ਗਈ ਜਿਹੜੇ ਹਿਸਾਬ ਨਾਲ। ਤੇ ਜਿਹੜੀ ਨੇ 15 ਦਿਨਾਂ ਉਹ 20 ਦੇਊਗੀ ਰੁੱਤ ਹੁਣ ਇਹੋ ਜਿਹੀ ਆ ਹਨਾ ਸੀਰੇ।
ਹਾਂ ਬਈ।
ਆਹ ਦੇਖੋ ਜੀ ਕਰੋ ਚੈੱਕ। ਤੇ ਬਾਕੀ ਦਾ ਬੈੜ ਪੂਰੀ ਚੰਗੀ, ਆਪਾਂ ਥੱਲੇ ਤੋਂ ਤੁਹਾਨੂੰ ਫੇਰ ਚੈੱਕ ਕਰਾ ਦਈਏ। ਦੇਖੋ ਕਮਾਲ ਦਾ ਥਣ ਲੱਗਿਆ ਵਾ ਤੇ ਰੇਟ ਇਹਦਾ ਵੀ ਫੋਨ ਤੇ ਰਹਿਣ ਵਾਲਾ। ਆਹ ਕਰੋ ਜੀ ਚੈੱਕ। ਤੇ ਹੁਣ ਆਪਾਂ ਸੂਈ ਸਵਾਈ ਦੀ ਨਜ਼ਰ ਮਰਾ ਦਈਏ। ਆਹ ਦੇਖੋ ਜੀ ਚੰਗੀ ਬੈੜ ਹੈਗੀ। ਬਾਕੀ ਦੀ ਗੱਲ ਕੱਦ ਕਾਠ ਬਹੁਤ ਜ਼ਿਆਦਾ ਸੂਈ ਸਵਾਈ ਦਾ, ਬਾਈ ਨਾਲ ਕਰਾਉਣੇ ਗੱਲਬਾਤ। ਤੇ ਆ ਜਾ ਵੀਰੇ ਸੀਰੇ। ਸੀਰੇ ਇਹਦੀ ਕੀ ਡਿਟੇਲ ਆ ਬਾਈ?
ਇਹਦੇ ਥੱਲੇ ਬਈ ਹੁਣ ਹੋਊਗਾ ਮੰਨ ਕੇ ਚੱਲ 12-13 ਕਿਲੋ ਬੋਲਾ
ਕਿੰਨੇ ਸੂਈ ਆ?
ਮੰਨ ਕੇ ਚੱਲ ਇਹ ਕੱਲ ਹੀ ਸੂਈ ਆ ਮੰਨ ਸੁਬਾਹ।
ਕੱਲ ਸੂਈ ਆ ਤੇ 12-13 ਕਿਲੋ ਬੋਲਾ। ਦੁੱਧ ਕਿੰਨਾ ਕੱਢ ਦੂਗੀ ਸੀਰੇ?
ਦੁੱਧ ਬਾਈ 20 ਕਿਲੋ ਦਾ ਆਰਾਮਦਾਰੀ ਨਾਲ ਹੀ ਦੇ ਦੂ, ਕੱਦ ਕੁੱਦ ਇਹਦਾ ਲੇਵਾ ਤਾਂ ਬਣਦੀ ਆ।
ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ। ਆਹ ਦੇਖੋ ਕਰਾਈਏ ਤੁਹਾਨੂੰ ਚੈੱਕ, ਨਸਲ ਪੂਰੀ ਚੰਗੀ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਬਾਕੀ ਦਾ ਕੱਦ ਕਾਠ ਬਹੁਤ ਜ਼ਿਆਦਾ, ਸੂਆ ਇਹਦਾ ਵੀ ਦੂਜਾ ਹੀ ਆ ਗਿਆ ਬਾਈ ਕਹਿੰਦਾ। ਤੇ ਮਗਰ ਇਹਦੇ ਬੱਚੀ ਆ, ਬੱਚੀ ਇਹਨੇ ਗਿਰ ਨਸਲ ਦਾ ਕਿਸੇ ਨੇ ਟੀਕਾ ਭਰਾਇਆ ਸੀ ਉਹ ਦਿੱਤੀ ਹੈ ਨਾ ਸੀਰੇ।
ਹਾਂ ਬਾਈ
ਹਾਂ ਗਿਰ ਨਸਲ ਦਾ ਟੀਕਾ, ਬੱਚੀ ਵੀ ਤੁਹਾਨੂੰ ਕਰਾਵਾਂ ਚੈੱਕ, ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਜੀ ਕਮਾਲ ਦੀ ਵੈੜ ਹੈਗੀ ਤੇ ਕੱਦ ਕਾਠ ਬਹੁਤ ਵੱਡਾ ਗਾ, ਕੋਈ ਕਮੀ ਨਹੀਂ ਹੈਗੀ। ਫੇਸ ਦੇਖੋ ਕਰੋ ਚੈੱਕ। ਤੇ ਬੱਚੀ ਆ ਬੈਠੀ ਹੈ ਵੀਰੇ, ਖੜੀ ਹੈ, ਗਿਰ ਨਸਲ ਦੀ ਬੱਚੀ ਇਹਦੇ ਮਗਰ ਆ ਗਈ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਵਜੇ ਦਾ ਹੈਗਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਹੱਥ ਉਹਨਾਂ ਨੇ ਬਾਲ ਢਿੱਲਾਂ ਕੱਢ ਲੈਣੀਆਂ, ਤਿਆਰ ਹੋ ਜਾਣਾ ਪੂਰੀ। ਤੇ ਕਰਿਓ ਚੈੱਕ, ਭਲਾ ਭੁਲਾ ਹੈਗੀਆਂ ਹਜੇ ਹਨਾ। ਆਹ ਦੇਖੋ ਬੈੜ ਬਹੁਤ ਭਾਈ ਚੰਗੀ ਆ ਜੀ। ਆਹ ਦੇਖੋ ਕਮਾਲ ਦੀ ਆ ਬੈੜ, ਮੋਰ ਲਿਆ ਸਿਰੇ, ਕੱਦ ਕਾਠ ਬਹੁਤ ਜ਼ਿਆਦਾ ਆ ਹਨਾ। ਆਹ ਦੇਖੋ ਜੀ ਬੱਚੀ ਦਾ ਕਰਦੀ ਆ, ਆਹ ਕਰੋ ਚੈੱਕ ਫੇਸ, ਬੱਚੀ ਦਾ ਕਰਦੀ ਆ, ਕੋਈ ਚੱਕਰ ਨਹੀਂ। ਆਹ ਦੇਖੋ ਜੀ ਤੇ ਆਹ ਕਰੋ ਚੈੱਕ, ਕਮਾਲ ਦੀ ਵੈੜ ਆ। ਆਹ ਦੇਖੋ ਜੀ, ਪੂਰੀ ਚੰਗੀ ਵੈੜ ਹੈਗੀ, ਕਰਿਓ ਚੈੱਕ। ਆਹ ਦੇਖੋ ਜੀ, ਕਰਾਈਏ ਤੁਹਾਨੂੰ ਨੇੜੇ ਤੋਂ ਥਣ ਲੇਵਾ ਦਾ ਚੈੱਕ, ਵੈੜ ਦਾ ਫੇਸ ਕਰੋ ਚੈੱਕ। ਆਹ ਦੇਖੋ, ਥਣ ਗੁੱਲੇ ਵਾਲਾ ਲੱਗਿਆ ਵਾ। ਆਹ ਦੇਖੋ ਜੀ, ਥੱਲੇ ਤੋਂ ਪੂਰੀ ਚੰਗੀ ਤੇ ਸਵੈਲਿੰਗ ਵਗੈਰਾ ਪਾਈ ਹੋਈ। ਆਹ ਦੇਖੋ, ਗਿਰ ਨਸਲ ਦਾ ਕਿਸੇ ਨੇ ਟੀਕਾ ਭਰਾਇਆ ਸੀ, ਨਾੜੂਆ ਦੇਖ ਲਓ ਜੀ, ਜਮਾ ਨਾਲ ਕੱਲ ਦੀ ਕੋਈ ਸੂਈ ਵੀ ਆ ਵੀਰ ਕਹਿੰਦਾ, ਤੇ ਫੇਸ ਪੂਰਾ ਚੰਗਾ। ਸੀਰੇ, ਇਹਦੀ ਕੀ ਡਿਮਾਂਡ ਆ?
ਫੋਨ ਤੇ ਕਰ ਲਾਂਗੇ ਬਈ।
ਫੋਨ ਤੇ 12 ਤੋਂ 13 ਲੀਟਰ ਬੋਲਾ ਰੈਡੀ ਆ ਹਨਾ?
ਹਾਂ ਵੀਰੇ, ਤਿਆਰ ਆ।
ਓਕੇ ਵੀਰੇ, 12-13 ਲੀਟਰ ਬਾਈ ਕਹਿੰਦਾ ਬੋਲਾ ਰੈਡੀ ਆ। ਬਾਕੀ ਦੀ ਗੱਲ ਅੱਗੇ ਵੀ ਆਪਾਂ ਵੀਡੀਓ ਕਰਦੇ ਰਹਿੰਦੇ, ਕਾਫੀ ਵੀਡੀਓ ਆਪਣੇ। ਆਹ ਦੇਖੋ ਜੀ, ਤੇ ਬਾਕੀ ਦਾ ਗੱਲ ਤੁਹਾਨੂੰ ਤਿੰਨ ਵੈੜਾਂ ਸੀ, ਤਿੰਨੇ ਦਿਖਾਤੀਆਂ ਪੂਰੀਆਂ ਚੰਗੀਆਂ, ਤੇ ਤਿੰਨੇ ਹੀ HF ਨਸਲ ਚ ਆ ਗਈਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਹੈਗਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਪੈਰੂਪਾ, ਤੇ ਨੰਬਰ ਬਾਈ ਦਾ 9872076012। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।